ਤੇ ਤੂੰ ਚੌੜਾ ਕਾਲ ਕਾਲ ਬਚਾਉਣਾ ਤਾਂ ਧਨਵਾ ਲਾੜ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10 15000 ਜਿੰਨਾ ਆਕੂ ਹੈ ਜਿੰਨਾ ਦੇ ਸਿਰ ਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਲਾ ਕੇ ਦਿਖਾ ਦੇ ਤਾਂ ਤੇਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰ ਦੇ ਪੰਜਾਬ ਦੇ ਵਿੱਚੋਂ ਇੱਕ ਤਾਓ ਇਕੱਠ ਹੋਇਆ ਜਿਹੜਾ ਕਿ ਕਾਲ ਤਖਸਾਬ ਨਾਲ ਮੱਥਾ ਲਾਈ ਖੜਾ ਦੂਜਾ ਇਕੱਠ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਮੁੱਖ ਮੰਤਰੀ ਕਹਿੰਦਾ ਕਿ ਮੈਂ 6.3 ਕਰੋੜ ਬੋਰਡ ਦਾ ਮਾਲਕ ਹਾਂ 10 ਭਰਾਵਾ ਕਿਦਨ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚਾਲ ਚੇਲ 'ਚ ਜ਼ਬਰ ਜ਼ਤੋਂ ਮਰਵਾ ਦਿੱਤਾ ਜਾਂਦਾ ਜਿੰਨੇ ਵੀ ਸਤਕਾਰਯੋਗ ਨੌਜਵਾਨ ਸਾਥੀ ਮਾਮਾ ਬਜ਼ੁਰਗ ਇਸੀ ਦਰਿ ਧਰਤੀ ਦੇ ਪਹੁੰਚੇ ਹੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਵੀ ਤੁਸੀਂ ਰੋਜ਼ ਹੀ ਧਰਨੇ ਲਾਉਨੇ ਹੋ ਰੋਜ਼ ਹੀ ਮੁਜ਼ਾਹਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜਿੰਨੇ ਅਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ ਮੀਡੀਆ ਆਜ਼ਾਦ ਹੈਗਾ ਜਿਸ ਤਰ੍ਹਾਂ ਮੀਡੀਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਲੈਂਗੀਆਂ ਉਹ ਸਭ ਨੂੰ ਪਤਾ ਹੀ ਆ ਜਦੋਂ ਜੇਲਾ ਦੇ ਵਿੱਚ ਜਾਣੇ ਆ ਥਾਣਾ ਦੇ ਵਿੱਚ ਜਾਣੇ ਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨ ਨਾਲ ਨੂੰ ਪਹੁੰਚਦੇ ਆ ਅਧਿਕਾਰੀਆਂ ਨੂੰ ਸਾਡਾ ਕੀ ਕਸੂਰ ਆ ਦੱਸੋ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਪੁਲਿਸ ਕਹਿੰਦੀ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿੰਨਾਂ ਨੂੰ ਆਪ ਤਾਂ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ 50 ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਦੀਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਮਰਨ ਬਾਅਦ ਤੋਂ ਉੱਪਰ ਬੈਠੇ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ 3.5 ਕਰੋੜ ਬੋਰਡ ਦਾ ਮਾਲਕ ਆ ਦਸੂ ਭਰਾਵਾ ਕਿਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿਦਣ ਦਾ ਜਾ ਕੇ ਦਿੱਲੀ ਮੂਰੇ ਧਰਨਾ ਲਾਇਆ ਹੈ ਕਿ ਸਾਡਾ ਜਿਨ੍ਹਾਂ ਨੇ ਦੇਸ਼ ਨੂੰ ਉਜਾੜ ਕਰਵਾਇਆ 90% ਕੁਰਬਾਨੀਆਂ ਦਿੱਤੀਆਂ ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਸਰੀਵਾਲ ਨੂੰ ਛਡਾਉਣ ਲਈ ਧਰਨਾ ਲਾਉਣੇ ਜਾਂਦਾ ਕਿਤੇ ਸੰਜੇ ਸਿੰਘ ਨੂੰ ਤੇਰੇ ਬੂਟਾ ਮੰਗ ਲਈ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹਰ ਇੱਕ ਵਰਗ ਦਾ ਜਿਹੜਾ ਅੱਜ ਦੁਖੀ ਆ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚੱਲ ਜੇਲ੍ਹ 'ਚ ਜਾਬਰ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਹੈ ਸਾਡੇ ਨੌਜਵਾਲਾ ਸਾਡੇ ਨੌਜਵਾਲਾ ਵੱਲੋਂ ਸਾਡਾ ਪੂਰਨ ਸਮਰਥਨ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਹਾਉਣ ਵਾਲੇ ਖੇਤਰੀ ਪਾਰਟੀ ਕਹਾਉਣ ਵਾਲੇ ਮਨ ਨੂੰ ਇੱਕੋ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਦਿਨ ਉਹ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਮੈਣ ਦਿੰਦਾ ਸੁਖਵੀਰ ਬੰਦ ਦੇ ਅੱਜ ਤੇਰਾ 20000 ਆਗੂ ਤਾਂ 15 ਤੋਂ 20000 ਆਗੂ ਤੇਰਾ ਹੋਣਾ ਨਹੀਂ ਬਸ 10000 ਆਗੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਨ ਦਾ ਬੜਾ ਵੱਡਾ ਸੰਘਰਸ਼ ਰਿਹਾ ਬੜਾ ਵੱਡਾ ਯੋਗਦਾਨ ਪਾਇਆ ਪੰਜਾਬ ਨੇ ਅਸੀਂ ਵੀ ਮੰਨਦੇ ਆ ਸਾਡੇ ਵੀ ਦਾਦਿਆਂ ਨੇ ਜੇਲਾ ਕਟਿਆ ਕਾਲੀਦਾਨ ਲਈ ਯੋਗਦਾਨ ਪਾਇਆ ਪਰ ਤੇ ਤੂੰ ਚੌੜੇ ਕਾਲੀਦਾਨ ਬਚਾਉਣਾ ਤਾਂ ਧੰਵਾ ਲਾਣ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15000 ਜਿੰਨਾ ਆਗੂ ਹੈ ਜਿੰਨਾਂ ਨੇ ਸਿਰਫ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾ ਦੇ ਤਾਂ ਤੇਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ ਜੋਗੋ ਤੁਸੀਂ ਕਾਲ ਤੱਕ ਸੁਣ ਅੱਜ ਦੋ ਇਕੱਠ ਹੋਣਗੇ ਇਸ ਮੁਕਸਰ ਦੀ ਧਰਤੀ ਤੇ ਇੱਕ ਤਾਉ ਇਕੱਠ ਹੋਇਆ ਜਿਹੜਾ ਕਿ ਕਾਲ ਤਖਸਾਬ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕੋ ਇਹਨਾਂ ਨੇ ਕਾਲ ਤਖਸਾਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਤੇ ਉਹ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੇ ਮੰਜੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਰਹੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਹਕਮ ਚੜਾ ਦਾਂਗੇ ਇਹਨਾਂ ਬੇਈਮਾਨਤਾ ਦਾ ਤਾਕਤ ਨਾਲ ਸਖੋ ਕੇ ਪਰਾਂ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿੱਲੇ ਛਟਾਇਆ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣਾ ਐਸਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੱਦੇ ਵੀ ਵੱਡੇ ਅਧਿਕਾਰੀ ਨੂੰ ਵੀ ਜਵਾਬ ਦੇ ਦੇਣਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅਮਰਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਦਜੀਤ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਾਰਨਾ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਚੁਗੰਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੰਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹਿੱਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹਣਾ ਕੁਝ ਲੋਕਾਂ ਦੇ ਨਰਾਜ਼ਗੀਆ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹਿੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾਂ ਦਾ ਲੈ ਕੇ ਆਇਆ ਮੈਂ ਬੇਣਤੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਪੱਲੇ ਤਾਂ ਲੀਰਾਂ ਦੀ ਖਿੱਦੋ ਨੇ ਸਭ ਖੇਡ ਚੁੱਕੇ ਨੇਗੇ ਹੁਣ ਠੋਡੀ ਵਾਰੀ ਹੈ ਤੁਸੀਂ ਕਿਵੇਂ ਪਾਰਾ ਦਿਣਾ ਸੱਚ ਤੇ ਕਿਵੇਂ ਸੱਚ ਲਈ ਲੜਨਾ ਇਹ ਠੋਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਆ ਜੀ ਦੇ ਕੋਲੇ ਆਪਣੇ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੋਹਰਤ ਕਮਾਉਣ ਲਈ ਆ ਰਿਹਾ ਹੈ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਇੱਕ ਦਾ ਕੇ ਲੜਨੀ ਪੈਣੀ ਆ ਪਿੱਛੇ ਜੇ ਨਾ ਕੋਈ ਐਮਐਲਆ ਨਾ ਕੋਈ ਐਮਪੀਆ ਕਰੋੜਾ ਰੁਪਿਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ダਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਜੁਰਤ ਹੋਣੀ ਚਾਹੀਦੀ ਹੈ ਕੱਲਾ ਐਮਐਲਏ ਜਾਂ ਐਮਪੀ ਬਣਾਣਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜੁਰਤ ਲੋਕਾਂ ਦੇ ਲੜ ਲਈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਤੁਹਾਡੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲ ਚ ਨਿੱਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅੰਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪੱਲਾ ਐਨਐਸਏ ਫਿਰ ਯੂਏਪੀ ਲਗਾ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ ਅੱਜ ਸੁਖਵੀਰ ਬਾਦਲ ਪੂਰੇ ਆਪ ਗਿਆ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੀਆਂ ਨੇ ਮੈਨੂੰ ਲੱਗਦਾ ਬੱਸਾਂ ਸ਼ਾਇਦ ਕੁਝ ਮੁੜਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸੇ ਜੋਰ ਤੇ ਲਾਇਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਏ ਹੋ ਇਸ ਕਰਕੇ ਸਾਰਾ ਪੰਜਾਬ ਆਉਣ ਨੂੰ ਤਿਆਰ ਹੈ ਬਹੁਤ ਥਾਰ ਸਾਰੇ ਥਾਵਾਂ ਤੇ ਨੌਜਵਾਨ ਕਿ ਰਹੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜੀ ਐਟੀਟਿਊਡ ਦਾ ਚੋਰ ਲਾਉਣਾ ਲਾ ਲਓ ਇਹ ਪੰਜਾਬ ਦੇ ਵਿੱਚ ਨੇਰੀ ਚੜ ਚੁੱਕੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ بیٹھ ਕੇ ਬੰਗਾਰੂਗੀ ਮੋਦੀ ਇੱਥੇ ਜਿਹੜਾ ਮਰਜੀ ਸੈਂਟਰ ਦੇ ਵਿੱਚ ਬੈਠਾ ਹੋਵੇ ਉਹ ਪੰਜਾਬ ਚ ਲੱਕਿਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਨੇ ਜ਼ੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚਿਓ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਥੋਡੇ ਕੋਲੇ ਨਿੱਜ ਨੂੰ ਆਪਣ ਨੂੰ ਸਾਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੇ ਕੌਮ ਲਈ ਕੁਝ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਸੀ ਸੇਵਾ ਕਰ ਰਹੇ ਆ ਰਾਜ ਨਹੀਂ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਉਹ ਜੀ ਸੇਵਾ ਕਰਨ ਲਈ ਨਾ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਜਣ ਤੁਸੀਂ ਇੱਥੇ ਪਹੁੰਚਿਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੋ ਸੋ ਨਾਮ ਜੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਮੈਂ